ਸਾਡੇ ਹਜ਼ੂਰ ਸਾਹਿਬ ਦੇ ਨਿਆਣੇ ਵੀ ਤਿਆਰ ਬਰ ਤਿਆਰ ਨੇ ਹੁਣ।
सब गन्ने चटकाए जाते, नारियल फोड़े जाते।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਰਹਿਮਤਾਂ, ਜੋ ਕਿ ਆਪ ਜੀ ਦਰਸ਼ਨ ਕਰ ਰਹੇ ਹੋ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਵਿਖੇ, ਜੋ ਕਿ ਅੱਜ ਦੂਜੇ ਦਿਨ ਦੇ ਯੁੱਧਮਈ ਬਾਣੀ ਦੇ ਪਾਠ ਦੀ ਆਰੰਭਤਾ ਹੋਈ ਹੈ। ਹੁਣ ਗੁਰੂ ਕੀਆਂ ਫੌਜਾਂ ਸੰਗਤਾਂ ਹਾਜ਼ਰੀ ਭਰ ਰਹੀ ਹੈ। ਗੁਰੂ ਕੇ ਯੁੱਧਮਈ ਬਾਣੀ ਦੇ ਪਾਠ ਚੱਲ ਰਹੇ ਨੇ ਤੇ ਗੁਰੂ ਕੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਹਨ। ਜਿੰਨੇ ਵੀ ਸੰਗਤ ਸ਼ਰਧਾ ਅਨੁਸਾਰ ਨਰੇਲ, ਗੰਨੇ, ਜਿੰਨਾ ਵੀ ਪ੍ਰਸ਼ਾਦ ਚੜਾਉਂਦੀ ਆ ਗੁਰੂ ਕੇ ਖਜ਼ਾਨੇ 'ਚ, ਸੋ ਗੁਰੂ ਕੀਆਂ ਸੰਗਤਾਂ ਬਾਅਦ 'ਚ ਉਹ ਪ੍ਰਸ਼ਾਦ ਫੋੜ ਕੇ, ਛਿੱਲ ਕੇ, ਸੇਵਾ ਕਰਕੇ ਜੋ ਸਮਾਪਤੀ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਵੰਡਿਆ ਜਾਂਦਾ ਹੈ। ਇਹ ਪੁਰਾਤਨ ਚਲੀ ਆ ਰਹੀ ਮਰਿਆਦਾ ਤਖਤ ਸਾਹਿਬ ਵਿਖੇ, ਜੋ ਕਿ ਅੱਜ ਵੀ ਸਾਰੇ ਹੀ ਤਿਆਰ ਬਰ ਤਿਆਰ ਹੋ ਕੇ ਉਸੇ ਤਰ੍ਹਾਂ ਗੁਰੂ ਕੀਆਂ ਸੰਗਤਾਂ, ਗੁਰੂ ਕੀਆਂ ਫੌਜਾਂ ਉਸੇ ਤਰ੍ਹਾਂ ਪੁਰਾਤਨ ਸਮੇਂ ਅਨੁਸਾਰ ਨਿਭਾ ਰਹੀਆਂ ਨੇ। ਇਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿੰਨੇ ਵੀ ਪੇਜ ਪ੍ਰਚਾਰ ਪ੍ਰਸਾਰ ਗੁਰੂ ਕੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਇਹ ਗੁਰੂ ਕੇ ਖਾਲਸੇ ਪੰਥ ਦੇ ਮਹਾਨ ਤਖਤ ਅਸਥਾਨਾਂ ਤੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇਹ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या?
हाँ फड़ो।
हाँ तो आ रहा है वहाँ में वीडियो ले रहा वो।
उसकी कल भी अच्छी है वीडियो।
हमारी लो ना बाबा जी एक आंधी।
हाँ, तुम्हारी भी आ गई।
बड़े बड़े लगा।
जाता 100 के ऊपर।
मेरा नाम काका बघेल सिंह है। मैं अभी 10 साल का, 11 साल का हूँ। मेरी उम्र अभी बहुत छोटी है, लेकिन मैं अभी सबको देख के दुमाला सीख रहा हूँ। मैं टकसाल जाता हूँ, वहाँ मेरा नितनेम में जपजी साहब चालू है। मुझे शस्त्रों का शौक़ है, साथ ही घुड़सवारी का भी। हमारे यहाँ दलपंत आते हैं, उनको देख के मैं ये सब चीज़ें सीखता हूँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਨਾਲ ਮਹਿਰ ਸਿੰਘ ਬੁੰਗਈ ਵੀ ਹਾਜ਼ਰ ਨੇ। ਛੋਟਾ ਜਿਹਾ ਨਿਆਣਾ, 10 10 12 ਸਾਲ ਦੀ ਉਮਰ ਹੋਊਗੀ, 10 12 ਸਾਲ ਦੀ ਉਮਰ ਆ, ਬਟ ਤੁਸੀਂ ਦੇਖਿਓ ਨਿਆਣੇ ਨੂੰ ਕਿੰਨੀ ਕੁ ਚੀਜ਼ਾਂ ਯਾਦ ਆ। ਲਾਈਕ ਪੰਜਾਬ ਦੇ ਵੱਡੇ ਬੰਦਿਆਂ ਨੂੰ ਵੀ ਇੰਨਾ ਕੁ ਯਾਦ ਨਹੀਂ ਹੁੰਦਾ ਜਿੱਦਾਂ ਹਜ਼ੂਰ ਸਾਹਿਬ ਦੇ ਆ ਛੋਟੇ ਨਿਆਣੇ ਨੂੰ ਯਾਦ ਆ। ਪਹਿਲਾਂ ਤੁਸੀਂ ਦਸਾਂ ਗੁਰੂ ਸਾਹਿਬਾਨ ਜੀ ਦੇ ਨਾਮ ਦੱਸੋ।
ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, 10ਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਹੁਣ ਤੁਸੀਂ ਪੰਜਾਂ ਪਿਆਰਿਆਂ ਦੇ ਨਾਮ ਦੱਸੋ।
ਪਿਆਰੇ ਦਇਆ ਸਿੰਘ ਜੀ, ਪਿਆਰੇ ਧਰਮ ਸਿੰਘ ਜੀ, ਪਿਆਰੇ ਹਿੰਮਤ ਸਿੰਘ ਜੀ, ਪਿਆਰੇ ਮੁਹਕਮ ਸਿੰਘ ਜੀ, ਪਿਆਰੇ ਸਾਹਿਬ ਸਿੰਘ ਜੀ।
ਹੁਣ ਤੁਸੀਂ ਪੰਜਾਂ ਤਖਤਾਂ ਦੇ ਨਾਮ ਦੱਸੋ।
ਤਖਤ ਸ਼੍ਰੀ ਅਕਾਲ ਤਖਤ ਸਾਹਿਬ ਜੀ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ, ਤਖਤ ਸੱਚਖੰਡ ਸ਼੍ਰੀ ਹਜੂਰ ਸ਼੍ਰੀ ਅਬਚਲ ਨਗਰ ਸਾਹਿਬ ਜੀ, ਤਖਤ ਸ਼੍ਰੀ ਦਮਦਮਾ ਸਾਹਿਬ।
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आप सभी देख रहे हैं, अभी दशहरे में जो गुरुद्वारे में दशहरे में जुधमई का पाठ चल रहा है, तो अभी वहाँ पे नारियल बताशे का, गन्ने का भोग लगता है। सब गन्ने झटकाए जाते हैं, नारियल फोड़े जाते हैं। अपने यहाँ 5 नंबर गेट पे गुरुद्वारे के सामने माता जी अपने बाहर सभी अपने सिंह भाई 50 रुपए में सिर्फ नारियल और बताशे दे रहे अपने माता जी, साथ में अगरबत्ती भी साथ में दे दे रहे फ्री में। बाहर के लोग इतनी श्रद्धा भावना से अभी फ़ोन पे चढ़ाने को बोल रहे हैं माता जी को। अभी ये जो इसमें जो नारियल बताशे है वो माता जी को बाहर से आ वाले हैं। अभी हम उसे गुरुद्वारे में जाएंगे, चढ़ाएंगे, फिर फोड़ेंगे उसको। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਫੌਜ ਤਿਆਰ ਬਰ ਤਿਆਰ ਹੈਗੀ ਆ ਜੀ। ਆ ਦੇਖੋ, ਮੈਂ ਮੋਮਬੱਤੀ ਬੋਲ ਰਹਾ ਥਾ, ਅਗਰਬੱਤੀ ਤੇ ਨਾਲ ਨਾਰੀਅਲ ਲੈ ਕੇ 18 ਨਾਰੀਅਲ
ਛਟਾ ਛਟ ਫਟਾਫਟ
ਕਾ ਹੋਗਾ ਜੱਪੀ। ਤੇ ਅਸੀਂ ਆ ਬਤਾਸ਼ੇ ਲੈ ਕੇ ਚੱਲਦੇ ਪਏ ਆ ਜੀ। ਏਦਾਂ ਹੀ ਸਾਰੀ ਹਜ਼ੂਰੀ ਫੌਜ ਤਿਆਰ ਬਰ ਤਿਆਰ ਹੋ ਕੇ ਸੇਵਾ ਕਰਦੀ ਆ, ਨਾਰੀਅਲ ਬਤਾਸ਼ੇ ਦੇ ਪ੍ਰਸ਼ਾਦ ਚੜਾਉਂਦੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਿੰਘ ਦੇ ਹੱਥ 'ਚ ਨਾਰੀਅਲ ਦਾ ਥੈਲਾ ਆ, ਨਾਲ ਆਪਣੇ ਜੱਪੀ ਸਿੰਘ ਅਗਰਬੱਤੀ ਦੇ ਪੈਕੇਟ ਬਾਕਸ ਫੜੇ ਆ ਤੇ ਅਸੀਂ ਪਤਾਸ਼ੇ ਫੜੇ ਆ ਜੀ। ਚੱਲਦੇ ਆ ਹੁਣ ਅੰਦਰ। ਮੈਂ ਸੈਲਫੀ ਸੁਲਫੀ ਤਾਂ ਕਰਨਾ ਨਹੀਂ, ਬਾਕੀ ਚੱਲਦੇ ਆ। ਇਹ ਸਾਰੇ ਨਾਰੀਅਲ ਚੜਾ ਕੇ ਬਾਕੀ ਫੋੜਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਹਿਰੇ ਮਹਾਤਮ ਦਾ ਦੂਜਾ ਦਿਨ ਹੈ ਜੀ। ਅੱਜ ਸਾਰੀ ਸੇਵਾ ਹੋ ਗਈ, ਨਾਰੀਅਲ ਪ੍ਰਸ਼ਾਦ ਸਾਰਾ ਕੁਝ ਸਾਫ਼ ਹੋ ਗਿਆ, ਕੇਲੇ ਪ੍ਰਸ਼ਾਦ, ਫਲ ਪ੍ਰਸ਼ਾਦ ਸਾਰੇ ਅਰਦਾਸ ਹੋਏ ਬਾਅਦ ਖੁੱਲਾ ਅਟੁੱਟ ਵਰਤੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
400।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।